ਸਮਰਾਲਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਅੱਜ ਸਮਰਾਲਾ ਹਲਕੇ ਦੇ ਪਿੰਡ ਮਾਣਕੀ ਵਿਖੇ ਚੋਣ ਪ੍ਰਚਾਰ ਕਰਦਿਆਂ ਵੱਡੇ ਇਕੱਠ ਨੂੰ ਸੰਬੋਧਨ ਕੀਤਾ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਦਾ ਪੈਸਾ ਦੂਜੇ ਰਾਜਾਂ ਵਿੱਚ ਵਰਤਿਆ ਜਾ ਰਿਹਾ ਅਤੇ ਪੰਜਾਬ ਵਿੱਚ ਐਮਰਜੈਂਸੀ ਵਾਲੇ ਹਾਲਾਤ ਹੋਏ ਪਏ ਨੇ। ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਗੱਲਬਾਤ ਦੌਰਾਨ ਕਿਹਾ ਕਿ ਪੰਜਾਬ ਵਿੱਚ ਜੰਗਲ ਰਾਜ ਏ, ਥਾਣਿਆਂ ਕਚਹਿਰੀਆਂ ਵਿੱਚ ਕੋਈ ਕੰਮ ਕਰਵਾਉਣਾ ਹੋਵੇ ਤਾਂ ਮੌਜੂਦਾ ਐਮਐਲਏ ਨੂੰ ਫੋਨ ਕਰਵਾਉਣਾ ਜ਼ਰੂਰੀ ਹੋ ਚੁੱਕਿਆ, ਕਿਸੇ ਆਮ ਇਨਸਾਨ ਦੀ ਕੋਈ ਸੁਣਵਾਈ ਨਹੀਂ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਪਰਮਜੀਤ ਜੀ।
ਰੋਲ। ਅ, ਖਾ- ਖਾਲਸਾ ਜੀ, ਪਹੁੰਚੇ ਹੋ ਸਮਰਾਲਾ ਹਲਕਾ ਦਾ ਪਿੰਡ ਮਾਣਕੀ ਵਿਖੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਨਗਰ ਮਾਣਕੀ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਵਜੋਂ ਮੈਂ ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ ਔਰ ਜਥੇਦਾਰ ਸੰਤਾ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਪਹੁੰਚਿਆ। ਚੋਣ ਪ੍ਰਚਾਰ ਦੇ ਦੌਰਾਨ ਅੱਜ ਇਹ ਪਹਿਲਾ ਪਿੰਡ ਆ, ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਵਾ ਆਉਣ ਵਾਲੀ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ। ਮੈਂ ਸਮਝਦਾ ਕਿ ਹੁਣ ਸਾਰਾ ਤਜਰਬਾ ਹੋ ਹਟਿਆ, ਪਬਲਿਕ ਨੂੰ ਵੀ ਬਹੁਤ ਚੰਗੀ ਤਰ੍ਹਾਂ ਚਾਨਣਾ ਹੋ ਚੁੱਕਿਆ ਕਿ ਢਾਈ ਸਾਲ ਦੀ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਔਰ ਪਿਛਲੀ ਪੰਜ ਸਾਲ ਦੀ ਲੋਕ ਸਭਾ ਦੇ ਅੰਦਰ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਸੰਗਤ ਨੇ ਇਹ ਫੈਸਲਾ ਕਰ ਲਿਆ ਕਿ ਇਸ ਵਾਰ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ। ਮੈਂ ਆਸ ਕਰਦਾ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੂਗੀ ਔਰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਬੁਲੰਦ ਕਰਾਂਗਾ।
ਖਾਲਸਾ ਜੀ, ਗੱਲ ਕਰੀਏ ਪੱਚੀ ਸੌ ਕਰੋੜ ਦਾ ਤਾਜ਼ਾ ਕਰਜ਼ਾ ਜਿਹੜਾ ਹੁਣੇ ਲਿਆ ਅ, ਮਾਨ ਸਰਕਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਚਲਾਉਣੀ ਨਹੀਂ ਆਉਂਦੀ, ਪਹਿਲੀ ਗੱਲ। ਦੂਸਰੀ ਗੱਲ, ਪੰਜਾਬ ਦਾ ਜਿਹੜਾ ਰੈਵਨਿਊ ਆ ਇਹ ਬਾਹਰਲੀਆਂ ਸਟੇਟਾਂ ਦੇ ਵਿੱਚ ਵੇਸਟ ਕੀਤਾ ਜਾ ਰਿਹਾ। ਇੱਥੇ ਲੋਕ ਕਰਜ਼ਾਈ ਹੋ ਰਹੇ ਨੇ, ਬਾਹਰ ਲਿਜਾ ਕੇ ਬੋਰਡ ਲਾ ਕੇ ਵੀ ਕਿ ਪੰਜਾਬ ਵਿੱਚ ਅਸੀਂ ਆਹ ਕਰਤਾ, ਕਿਤੇ ਹੈਲੀਕਾਪਟਰ ਘੁਮਾ ਤੇ ਕਿਤੇ ਕੁਛ ਕਰ ਦਿੱਤਾ। ਸੋ ਵੱਡੇ ਪੱਧਰ ਤੇ ਫਾਈਨੈਂਸ਼ੀਅਲ ਲਾਸ ਜਿਹੜਾ ਸਟੇਟ ਦਾ ਉਹ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਪੰਜਾਬ 'ਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਹੋਏ ਹੋਏ ਨੇ, ਸਰਕਾਰ ਦਾ ਕੰਮ ਜਿਹੜਾ ਉਹ ਠੱਪ ਹੋਇਆ ਪਿਆ।
ਅਕਾਲੀ ਦਲ ਬੀਜੇਪੀ ਤੋਂ ਬਿਨਾਂ ਇਲੈਕਸ਼ਨ ਲੜ ਰਹੀ, ਕਿਸ ਤਰ੍ਹਾਂ ਲੱਗ ਰਿਹਾ ਪਿੰਡਾਂ 'ਚ, ਕਿਸ ਤਰ੍ਹਾਂ ਹੁੰਦਾ?
ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆ ਜੀ। ਸ਼੍ਰੋਮਣੀ ਅਕਾਲੀ ਦਲ ਪਿੰਡਾਂ ਤੋਂ ਉੱਠੀ ਹੋਈ ਪਾਰਟੀ ਆ, ਖੇਤਰੀ ਪਾਰਟੀ ਦੇ ਤੌਰ ਤੇ ਬਹੁਤ ਵੱਡਾ ਰਿਸਪੌਂਸ ਸਾਨੂੰ ਪਿੰਡਾਂ ਵਿੱਚੋਂ ਮਿਲ ਰਿਹਾ ਔਰ ਇਹੀ ਰਿਸਪੌਂਸ ਦੱਸਦਾ ਕਿ ਪੰਜਾਬ ਦੇ ਅੰਦਰ ਇੱਕ ਇਹੋ ਜਿਹੀ ਲਹਿਰ ਪੈਦਾ ਹੋਣੀ ਆ ਜਿਸ ਲਹਿਰ ਨੇ ਸਾਨੂੰ ਜਿੱਤ ਦਿਵਾਉਣੀ।
ਬੀਜੇਪੀ ਨੇ ਹਾਲੇ ਤੱਕ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਐਲਾਨ ਨਹੀਂ ਕੀਤਾ, ਕੀ ਲੱਗਦਾ ਕਿਸ ਤਰ੍ਹਾਂ, ਕੀ ਕਾਰਨ ਹੋ ਸਕਦਾ?
ਬੀਜੇਪੀ ਹਲੇ ਵਿਚਾਰ ਕਰ ਰਹੀ ਹੈ, ਹੋ ਸਕਦਾ ਉਮੀਦਵਾਰ ਨਾ ਹੀ ਲੱਭਿਆ ਹੋਵੇ, ਹਲੇ ਕੋਈ ਤਿਆਰ ਨਾ ਹੋਇਆ ਹੋਵੇ, ਬਟ ਵੱਡੀ ਪਾਰਟੀ ਆ, ਉਮੀਦਵਾਰ ਜ਼ਰੂਰ ਦਊਗੀ। ਸੋ ਉਹ ਪਾਰਟੀ ਜਿਹੜੀ ਹੈ ਉਹਨਾਂ ਦਾ ਆਪ ਦਾ ਵੋਟ ਬੈਂਕ ਜਿੱਥੋਂ ਹੋਊਗਾ ਉਹ ਲਊਗਾ। ਮੈਂ ਇਹਦੇ ਬਾਰੇ ਇਹੀ ਕਹਿ ਸਕਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਦਾ ਸਾਥ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਆਪ ਦੇ ਮੁੱਦਿਆਂ ਕਰਕੇ ਛੱਡਿਆ। ਜਿਹੜੇ ਮੁੱਦੇ ਪੰਜਾਬ ਨਾਲ ਰਿਲੇਟਡ ਸਨ ਉਹਨਾਂ ਅਸੀਂ ਆਪਣੇ ਮੁੱਦਿਆਂ ਦੇ ਉੱਤੇ ਕਾਇਮ ਆ। ਬਾਅਦ ਵਿੱਚ ਵੀ ਅਗਰ ਸ਼੍ਰੋਮਣੀ ਅਕਾਲੀ ਦਲ ਜਿੱਤ ਦਰਜ ਕਰਕੇ ਉੱਥੇ ਪਹੁੰਚਦਾ ਤਾਂ ਜਿਹੜੀ ਵੀ ਪਾਰਟੀ ਅਕਾਲੀ ਦਲ ਦੇ ਨਾਲ ਸਾਡੇ ਮੁੱਦਿਆਂ ਦੇ ਉੱਤੇ ਗੱਲ ਕਰੇਗੀ, ਅਸੀਂ ਉਹਦਾ ਹੀ ਸਾਥ ਦੇਵਾਂਗੇ।
ਬਿਨਾਂ ਗੱਠ ਜੇਲ੍ਹ ਦੇ ਵਿੱਚ ਬੈਠੇ ਨੇ, ਫਿਰ ਵੀ ਉਹ ਕਹਿ ਰਹੇ ਸੀਐਮ ਰਹਿਣਾ ਵਾ, ਆਪਣੇ ਪਦ ਤੋਂ ਅਸਤੀਫਾ ਨਹੀਂ ਦੇ ਰਹੇ, ਕੀ ਕਿਸ ਤਰ੍ਹਾਂ ਦੇ?
ਇਹ ਗੱਲ ਦਾ ਜਵਾਬ ਲੋਕਾਂ ਨੇ ਦੇ ਦੇਣਾ ਔਰ ਤੁਸੀਂ ਸਮਝਦੇ ਹੋ ਕਿ ਇਹ ਇਲੈਕਸ਼ਨ ਤੋਂ ਬਾਅਦ ਕਿਸੇ ਦੀ ਆਪਦੀ ਮਰਜ਼ੀ ਨਹੀਂ ਰਹਿਣੀ ਕਿ ਮੈਂ ਸੀਐਮ ਰਹਿਣਾ ਕਿ ਨਹੀਂ ਰਹਿਣਾ, ਲੋਕਾਂ ਨੇ ਲਾਹ ਦੇਣੇ।
ਠੀਕ ਹੈ। ਸਾਹਿਬ, ਅੱਜ ਮਾਣਕੀ ਪਿੰਡ ਪਹੁੰਚੇ ਹੋ, ਇਕੱਠ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡ ਦੇ ਸਾਰੇ ਸੱਜਣ ਇੰਨੇ ਗਰਮਜੋਸ਼ੀ ਨਾਲ ਜਦੋਂ ਕੈਂਡੀਡੇਟ ਦਾ ਸਵਾਗਤ ਕਰਨ, ਪਾਰਟੀ ਨੂੰ ਮਾਣ ਬਖਸ਼ਣ, ਤਾਂ ਯਕੀਨਨ ਤੌਰ ਤੇ ਬਹੁਤ ਖੁਸ਼ੀ ਹੁੰਦੀ ਆ ਤੇ ਮਾਣ ਮਹਿਸੂਸ ਹੁੰਦਾ ਵੀ ਅੱਜ ਲੋਕ ਉਹੀ ਪਾਰਟੀ ਜਿਹੜੀ ਪਿੰਡਾਂ ਦੇ ਇਹਨਾਂ ਗਲੀਆਂ ਤੋਂ ਚੱਲਦੀ ਰਹੀ ਆ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਡਟ ਕੇ ਖੜੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਿਜ਼ਲਟ ਹੋਣਗੇ, ਤੁਸੀਂ ਦੇਖੋਗੇ ਵੀ ਸਮੁੱਚਾ ਪੰਜਾਬ ਅੱਜ ਜੋ ਬਦਲਾਅ ਸੀ ਉਹਨੂੰ ਗਾਲਾਂ ਕੱਢ ਰਿਹਾ ਤੇ ਯਾਦ ਕਰ ਰਿਹਾ ਬਾਦਲ ਸਾਹਿਬ ਦੇ ਸਮੇਂ ਨੂੰ ਤੇ ਉਹ ਸਰਕਾਰ ਨੂੰ ਜਿਹਨੇ ਸਮੁੱਚਾ ਆਪਣਾ ਜਿਹੜਾ ਸਮੁੱਚਾ ਜੀਵਨ ਆ ਤੇ ਸਮੁੱਚੇ ਜਿਹੜੇ ਇਹਦੇ ਵਰਕਰ ਨੇ ਕੇਵਲ ਪੰਜਾਬ ਦੇ ਭਲੇ ਲਈ, ਪੰਥ ਦੇ ਭਲੇ ਲਈ ਕੰਮ ਕਰਦੇ ਰਹੇ ਨੇ। ਅੱਜ ਲੋਕਾਂ ਦਾ ਮੁੜ ਕੇ ਉਸ ਪਾਰਟੀ 'ਚ ਵਿਸ਼ਵਾਸ ਦਿਵਾਉਣਾ ਤੇ ਉਸ ਪਾਰਟੀ ਨੂੰ ਇਹਨਾਂ ਸਮਰਥਨ ਦੇਣੇ, ਇਸ ਗੱਲ ਦਾ ਪ੍ਰਤੀਕ ਆ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਰਿਜ਼ਲਟ ਆ, ਅਸੀਂ ਮਤਲਬ ਸੰਪੂਰਨ ਤੌਰ ਤੇ ਲੋਕ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾ ਕੇ ਅੱਗੇ ਭੇਜਣ।
ਸਮਰਾਲਾ ਦੇ ਕਿਹੜੇ ਮੁੱਦੇ ਲੈ ਕੇ ਲੋਕਾਂ ਦੀ ਕਚਹਿਰੀ ਜਾਓਗੇ?
ਦੇਖੋ, ਸਮਰਾਲਾ ਦੇ ਵਿੱਚ ਅੱਜ ਦੀ ਘੜੀ ਜੇ ਦੇਖਿਆ ਜਾਵੇ, ਆਪਾਂ ਨਾ ਪਿੱਛੇ ਝਾਤ ਮਾਰਿਓ, ਕੋਈ ਪਾਰਟੀਆਂ ਬਦਲਾਅ ਵਾਲੀਆਂ ਆਈਆਂ ਸੀ ਜਿਹੜੀਆਂ ਕਹਿੰਦੀਆਂ ਸੀ ਇਹ ਸੜਕ ਬਣਦੀ ਆ, ਕਿਹੜਾ ਰੁਪਈਆ ਜੇਬ ਚੋਂ ਲਾਤਾ। ਅੱਜ ਉਹੀ ਲੋਕ ਉਸੇ ਸੜਕਾਂ ਨੂੰ ਕਹੀ ਜਾਂਦੇ ਵੀ ਬਣਾਤਾ ਜੀ, ਬਹੁਤ ਵੱਡਾ ਕੰਮ ਕਰਤਾ। ਦੇਖੋ, ਇਹਦਾ ਫਰਜ਼ ਨੇ। ਉਸ ਤੋਂ ਇਲਾਵਾ ਮੈਨੂੰ ਇਹ ਦੱਸੋ ਵੀ ਅੱਜ ਕਿਹੜੀ ਡਿਵੈਲਪਮੈਂਟ ਦਾ ਕੰਮ ਹੋ ਰਿਹਾ? ਸਾਡੇ ਸਮਰਾਲੇ ਸ਼ਹਿਰ ਦਾ ਇੱਕ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਿਆ ਸੀ, ਜਿਹੜਾ ਉਦਘਾਟਨ ਇਸ ਕਰਕੇ ਨਹੀਂ ਕੀਤਾ ਗਿਆ ਕਿਉਂਕਿ ਉਹਨਾਂ ਦੀ ਕ੍ਰੈਡਿਟ ਵਾਰ ਚੱਲ ਰਹੀ ਹੈ। ਪਰ ਲੋਕ ਤਾਂ ਅੱਜ ਵੀ ਪਾਣੀ 'ਚ ਡੁੱਬੇ ਨੇ, ਅੱਜ ਵੀ ਉਹਨਾਂ ਨੂੰ ਲੋੜ ਆ। ਥਾਣੇ ਕਚਹਿਰੀ ਚਲੇ ਜਾਓ, ਕਿਹੜਾ ਕੰਮ ਆ ਜਿਹੜਾ ਬਿਨਾਂ ਸਿਫਾਰਿਸ਼ ਤੋਂ ਹੁੰਦਾ ਜੀ? ਅੱਜ ਦੀ ਘੜੀ ਹਾਲਾਤ ਇਹ ਨੇ ਵੀ ਜੇ ਥਾਣੇ 'ਚ ਕੋਈ ਬੰਦਾ ਫੜਿਆ ਜਾਂਦਾ ਜਾਂ ਥਾਣੇ ਚਲੇ ਜਾਂਦਾ ਤਾਂ ਪਹਿਲਾਂ ਕਹਿੰਦੇ ਆ ਵੀ ਐਮਐਲਏ ਤੋਂ ਫੋਨ ਕਰਾਓ। ਸੋ ਇਹ ਹਾਲਾਤ ਕਦੇ ਨਹੀਂ ਬਣੇ ਸੀ ਤੇ ਅੱਜ ਲੋਕ ਪੋਸਟਰ ਦੇਖ ਕੇ, ਇਹਨਾਂ ਦੇ ਬੈਨਰ ਦੇਖ ਕੇ ਅੱਜ ਇਹੀ ਗੱਲ ਕਰਦੇ ਨੇ ਵੀ ਜਿਹੜਾ ਤੁਸੀਂ ਹਜ਼ਾਰਾਂ ਕਰੋੜ ਜਿਹੜਾ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਕਰਦੇ ਹੋ, ਜੇ ਇਹੀ ਪੈਸਾ ਲੋਕਾਂ ਦੇ ਭਲੇ ਲਈ ਖਰਚਿਆ ਜਾਵੇ ਤਾਂ ਚੰਗੀ ਗੱਲ ਆ। ਤੇ ਜਿੱਥੇ ਪਹਿਲਾਂ ਦੀਆਂ ਸਰਕਾਰਾਂ ਆਟਾ ਦਾਲ ਦਿੰਦੀਆਂ ਸੀ, ਜਿਹੜਾ ਇਹਨਾਂ ਨੇ ਸਕੀਮ ਸ਼ੁਰੂ ਕੀਤੀ, ਅੱਜ ਲੋਕਾਂ ਨੂੰ ਪੂਰਨ ਤੌਰ ਤੇ ਸਮਾਨ ਹੀ ਨਹੀਂ ਮਿਲ ਰਿਹਾ, ਸੈਂਟਰ ਸਕੀਮਾਂ ਹੀ ਨਹੀਂ ਪਹੁੰਚ ਰਹੀਆਂ। ਤੇ ਇਹ ਮੈਨੂੰ ਦੱਸੋ ਕਿਹੜੀ ਇਹੋ ਜਿਹੀ ਸਰਕਾਰ ਹੁੰਦੀ ਹੈ ਜਿਹੜੀ ਕਹਿੰਦੀ ਆ ਵੀ ਪੰਜਾਬ 'ਚ ਅਸੀਂ ਦੋ ਪਾਰਟੀਆਂ ਨੇ, ਜੇ ਕਹੀਏ ਕਾਂਗਰਸ ਤੇ ਝਾੜੂ ਵਾਲੇ, ਪੰਜਾਬ 'ਚ ਕਹਿੰਦੇ ਅਸੀਂ ਅੱਡ ਅੱਡ ਲੜਾਂਗੇ, ਪੰਜਾਬ ਤੋਂ ਬਾਹਰ ਨਿਕਲ ਕੇ ਚੰਡੀਗੜ੍ਹ ਜਾ ਕੇ ਬਦਲ ਜਾਂਦੇ ਨੇ। ਸੋ ਲੋਕਾਂ ਨੂੰ ਕੇਵਲ ਮੂਰਖ ਬਣਾਉਣ ਦਾ ਕੰਮ ਕੀਤਾ ਜਾ ਰਿਹਾ, ਪਰ ਲੋਕ ਵੋਟਰ ਸੂਝਵਾਨ ਨੇ ਤੇ ਇਹਨਾਂ ਨੂੰ ਜੋ ਜਵਾਬ ਢੁਕਵਾਂ ਬਣਦਾ ਇੱਕ ਤਰੀਕ ਨੂੰ ਦੇਣਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਫਤਿਹ ਦੇਣਗੇ।